ਨਿਸ਼ਾਨ ਜੀ ਅੱਜ ਤੁਹਾਡੇ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ ਦਾ ਸੁਧੀਰ ਕੁਮਾਰ ਸੁਧੀ ਜੀ ਨੂੰ ਸ਼ਹਾਦਤਰੀ ਰੈਂਦਾ ਤਾਂ ਇੱਕ ਉਹਦੇ ਫਲੈਕਸ ਦੇ ਉੱਪਰ ਲਿਖਿਆ ਹੋਇਆ ਸੀ ਅਮਰ ਸ਼ਹੀਦ ਸ਼੍ਰੀ ਸੁਧੀਰ ਕੁਮਾਰ ਸੁਧੀ ਮ੍ਰਿਤਕ ਸ਼੍ਰੀ ਕੁਮਾਰ ਸੁਧੀ ਦਾ ਸਮਝ ਆਦਾ ਅਮਰ ਸ਼ਹੀਦ ਦੀ ਗੱਤਾਂ ਸਾਡੀ ਕੌਮ ਦੇ ਖਾਤਰ ਸ਼ਹੀਦ ਹੋਇਆ ਉਸੁਰਬਾ ਸਾਡੀ ਕੌਮ ਲਈ ਸਾਡੇ ਹਿੰਦੂਤਵ ਲਈ ਸਾਡੇ ਸਨਾਤਨ ਲਈ ਦੇਖੋ ਜਿਸ ਵੇਲੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ ਉਹ ਕੀ ਕਰ ਰਹੇ ਸੀ ਇੱਕ ਮੂਰਤੀਆਂ ਜਿਹੜੀਆਂ ਆ ਦਿਵਾਲੀ ਵਿਸ਼ਾਹਰੇ ਤੇ ਆਪਾਂ ਕਈ ਵਾਰ ਘਰਾਂ ਚ ਮੂਰਤੀਆਂ ਐਕਸਟਰਾ ਲੈ ਆਨੇ ਆ ਮੰਦਿਰਾਂ ਚ ਪਾ ਚੜਾ ਦਿੰਨੇ ਆ ਕੋਈ ਬਾਈ ਲਾਤਾ ਧਾਰਮਿਕ ਮਨਿਆਦਾਂ ਦੇ ਅਨਸਾਰ ਤਾਂ ਨਦੀ ਚ ਗੰਗਾ ਜੀ ਚ ਕਿਤੇ ਉਹਨਾਂ ਨੂੰ ਪ੍ਰਵਾਹਿਤ ਕਰਨਾ ਹੁੰਦਾ ਆ ਪਰ ਕਈ ਲੋਕ ਜਿਹੜੇ ਗੰਗਾ ਜਾਂ ਨਦੀ ਦੂਰ ਹੁੰਦੀ ਆ ਮੰਦਿਰਾਂ ਚ ਚੜਾ ਜਾਂਦੇ ਆ ਮੰਦਰ ਕਮੇਟੀਆਂ ਦੀ ਜ਼ਿੰਮੇਵਾਰੀ ਬਣਦੀ ਆ ਉਹਨਾਂ ਨੂੰ ਵਿਧੀ ਵਿਧਾਨ ਨਾਲ ਜਿੱਥੇ ਵੀ ਇਹ ਪ੍ਰਵਾਹਿਤ ਕਰਨਾ ਅੰਮ੍ਰਿਤਸਰ ਦੇ ਵਿੱਚ ਉਸ ਮੰਦਰ ਦੇ ਵਾਰ ਧਰਨਾ ਲੱਗਿਆ ਹੋਇਆ ਸੀਗਾ ਉਹਨਾਂ ਨੇ ਮੁਰਤੀਆਂ ਢੇਰ ਲੱਗਿਆ ਸੀ ਪਿਛਲੇ ਦਿਨੋਂ ਕਹਿ ਕੇ ਗਏ ਕਿ ਤੇ ਕੱਲ ਤੱਕ ਨਹੀਂ ਚੱਕਿਆ ਗਿਆ ਵਾ ਧਰਨਾ ਲਾਵਾਂਗਾ ਲਾਈਵ ਆ ਕੇ ਨੇ ਥ੍ਰੈਟ ਦੇ ਬਾਵਜੂਦ ਜਦ ਕਿ ਪ੍ਰਸ਼ਾਸਨ ਨੇ ਸਾਨੂੰ ਲੋਕਾਂ ਨੂੰ ਕਿਹਾ ਹੁੰਦਾ ਕਿ ਕਿਤੇ ਲਾਈਵ ਨਾ ਪਾਇਆ ਕਰੋ ਵੀ ਜਿਹੜੇ ਐਲਟੀ ਬੰਦੇ ਨੇ ਫਿਰ ਤੁਹਾਨੂੰ ਮਾਰਨਾ ਚਾਹੁੰਦੇ ਨਪੂਸਕ ਲੋਕ ਨੇ ਜਿਹਨੇ ਪਿੱਠ ਦੇ ਪਿੱਛੇ ਬਾਹਰ ਕਰਨ ਵਾਲੇ ਉਹ ਐਕਟਿਵ ਹੋ ਜਾਂਦੇ ਆ ਪਰ ਉਸ ਸੂਰਮੇ ਨੇ ਬੱਬਰ ਸ਼ੇਰ ਨੇ ਪਰਵਾਹ ਨਹੀਂ ਕੀਤੀ ਪਰ ਜਾਨਾਂ ਧਮਕੀਆਂ ਆਉਂਦੀਆਂ ਸੀ ਪਰ ਜਾਨਾਂ ਇਹੋ ਜਿਹਾ ਦਿਨ ਨਹੀਂ ਸੀ ਜਿਸਨੂੰ ਧਮਕੀਆਂ ਨਹੀਂ ਆਉਂਦੀਆਂ ਸੀ ਧਮਕੀਆਂ ਕਿਉਂ ਆਉਂਦੀਆਂ ਸੀ ਉਹ ਕਿ ਸਨਾਤਨ ਦੀ ਗੱਲ ਕਰਦਾ ਜੀ ਇਸ ਭਗਵੇਂ ਦੀ ਗੱਲ ਕਰਦਾ ਸੀ ਉਹ ਤਰੰਗੇ ਦੀ ਗੱਲ ਕਰਦਾ ਸੀ ਜੇ ਇੱਕ ਦਲ ਬੰਦੇ ਹੋ ਕੀ ਜਿਹੜੀ ਜ਼ਬਾਨ ਹੈ ਬਹੁਤ ਕੁਝ ਕਰਵਾ ਦਿੰਦੀ ਹੈ ਕਿਤੇ ਨਾ ਕਿਤੇ ਉਹਨਾਂ ਦੀ ਬੋਲੀ ਆ ਨਹੀਂ ਕਿਉਂ ਹਰ ਬਲੇ ਪੜਕਾਉ ਪੜਕਾਉ ਕੁਝ ਦੇਖੋ ਇੱਕ ਜਿਹੜਾ ਸਭ ਤੋਂ ਜ਼ਿਆਦਾ ਤੁਸੀਂ ਲੋਕਾਂ ਨੇ ਮੀਡੀਆ ਨਾਲ ਇਹ ਸਵਾਲ ਚ ਕਿਹਾ 2% 2% 2% ਉਹਨਾਂ ਨੇ ਸਿੱਖਾਂ ਨੂੰ 2% ਨਹੀਂ ਕਿਹਾ ਉਹਨਾਂ ਕਿਆ ਸਿੱਖਾਂ ਦੇ ਵਿੱਚ 2% 2% ਲੋਕੋ ਨੇ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ ਉਹਨਾਂ ਨੂੰ ਆਪੇ ਠੀਕ ਕਰ ਲਾਂਗੇ ਚਲੋ ਜੀ ਐਂ ਦੇਖੋ 1 2 ਉਹਨਾਂ ਦੇ ਭੜਕਾਉ ਬਿਆਨਾਂ ਤੇ ਪਰਚੇ ਵੀ ਦਰਜ ਹੋਏ ਆ ਤੇ ਜੇਲ੍ਹਾਂ ਦੇ ਵਿੱਚ ਵੀ ਗਏ ਆ ਮੈਂ ਦੇਵ ਜੀ ਤੁਹਾਨੂੰ ਇੱਕ ਸਵਾਲ ਪੁੱਛਦਾ ਬੜੇ ਸੀਨੀਅਰ ਪੱਤਰਕਾਰ ਕਾਲੀਆ ਸਾਹਿਬ ਤੁਸੀਂ ਬੈਠੇ ਸੂਤ ਸਾਹਿਬ ਬੈਠੇ ਹੋ ਸਿਮਰਨਜੀਤ ਸਿੰਘ ਮਾਨ ਉਹਦੀ ਕੋਈ ਵੀ ਗੱਲ ਕਿਸੇ ਵੀ ਸਨਾਤਨੀ ਨੂੰ ਪਸੰਦ ਨਹੀਂ ਕਿੰਨੀ ਕਵਾਰ ਉਹਤੇ ਹਮਲੇ ਹੋ ਗਏ ਕਿੰਨੀ ਕਵਾਰ ਉਹਤੇ ਹਮਲੇ ਹੋ ਗਏ ਕਿੰਨੀ ਕਵਾਰ ਤੇ ਗੋਲੀਆਂ ਚੱਲ ਗਈਆਂ ਕਿਉਂ ਮੰਨ ਲੈਨੇ ਉਹਦੀ ਕੋ ਗੱਲ ਕਿਸੇ ਨੂੰ ਪਸੰਦ ਨਹੀਂ ਸੀ ਯਾਰ ਉਹਦੀ ਦਰਖਾਸਤ ਜਿਉ ਥਾਣੇ ਦਰਜ ਹੁੰਦੇ ਮੁਕੱਦਮਾ ਦਰਜ ਹੋਇਆ ਜੇਲ੍ਹ ਚਲਾ ਗਿਆ ਇਹ ਗੱਲ ਥੋੜੀ ਆ ਤੁਹਾਡੀ ਦੁਕਾਨ ਦਾ ਕੰਮ ਨਾ ਚੱਲਦਾ ਹੋਵੇ ਤੁਸੀਂ ਭੁੱਖ ਮਰੰਗ ਨਾਲ ਲੜ ਰਹੇ ਹੋ ਤੇ ਤੁਸੀਂ ਜਾ ਕੇ ਇੱਕ ਬੰਦੇ ਨੂੰ ਮਾਰ ਦਿੱਤਾ ਤੁਹਾਨੂੰ ਪਤਾ ਕਿ ਤੁਹਾਡੀ ਕੌਮ ਦੇ ਵਿੱਚ ਇਮੋਸ਼ਨਲ ਲੋਕ ਬੈਠੇ ਆ ਆਈਐਸਆਈ ਦੇ ਟੁਕੜੇ ਤੇ ਪੜਨ ਵਾਲੇ ਬਾਹਰ ਤਰਿੰਦੇ ਬੈਠੇ ਆ ਉਹਨਾਂ ਦੇ ਟੁਕੜੇ ਭੇਜਦੇ ਨੇ ਆ। ਦੇਖੋ ਦੇਖੋ ਇਹ ਵੀ ਹਿੰਦੂ ਪਰਮੀਟਰ ਸਟ੍ਰੈਟਜੀਆ ਬਣਾਉਂਦੇ ਨੇ। ਪਹਿਲਾਂ ਭੜਕਾਉਂਦੇ ਨੇ ਵਿੱਚ ਜੋ ਕਿ ਵੀ ਵੱਡਾ ਇੱਕ ਇੱਥੇ ਮੁੱਦਾ ਸਾਹਮਣੇ ਆ ਜਾਂਦਾ। ਦੇਖੋ ਜੀ ਨਾਰਾ ਸੁਦੀਰ ਕੁਮਾਰ ਸੂਰੀ ਦਾ ਕੋਈ ਰਾਜਨੀਤਿਕ ਸੰਗਠਨ ਜੀ ਨਾਲ ਸਾਡਾ ਸੀ। ਨਾ ਸੁਦੀਰ ਕੁਮਾਰ ਸੂਰੀ ਨੇ ਕਦੇ ਕਿਸੇ ਚੋਣਾਂ ਤੇ ਕਿਹਾ ਵੀ ਉਹਨੂੰ ਵੋਟਾ ਪਾਓ ਤੈਨੂੰ ਨਾ ਪਾਓ ਨਾ ਸੀ ਕਹਿੰਦੇ ਆ। ਰਹੀ ਗੱਲ ਤੁਸੀਂ ਗਨਮੈਨ ਦੀ ਉਹਦੀ ਇਹ ਗਨਮੈਨਾਂ ਸਵਾਲ ਸ਼ਿਵਸਨਾਵਾਸ ਹੀ ਹੁੰਦਾ ਆ। ਐਸ ਜੀ ਬੀ ਜੀ ਪੀ ਕਾਂਗਰਸ ਕਾਲੀ ਦਲ ਬਾਬਾ ਜਿਹੜੇ ਸਿੱਖ ਧਰਮ ਦੇ ਗੁਰੂ ਨੇ ਉਹਨਾਂ ਕੋਲ ਵੀ ਸਿਕਿਉਰਿਟੀ ਹੈ ਉਹਨਾਂ ਤੋਂ ਕਦੇ ਪੁੱਛਦੇ ਨਹੀਂ ਕਦੇ ਢੰਡਰੀਆਂ ਵਾਲੇ ਬਾਬਾ ਜੀ ਨੂੰ ਪੁੱਛਿਆ ਤੁਸੀਂ ਵੀ ਸਿਕਿਉਰਿਟੀ ਕਿਉਂ ਲੈ ਬਿਠੇ ਹੋ ਕਦੇ ਬਾਬਾ ਬਲਬੀਰ ਸਿੰਘ ਜਿਹੜੇ ਹਰੀ ਨਿਹੰਗ ਸਿੰਘ ਦੇ ਜਥੇ ਦੇ ਮੁਖੀ ਨੇ ਉਹਨਾਂ ਨੂੰ ਪੁੱਛਿਆ ਕਦੇ ਐਸ.ਬੀ.ਸੀ. ਪ੍ਰਧਾਨ ਨੂੰ ਪੁੱਛਿਆ ਕਿ ਸਿਕਿਉਰਿਟੀ ਕਿਉਂ ਨਹੀਂ ਵਰਦਾ ਸ਼ਿਰਸਾਹੇਦ ਕੋਲੀਦਰ ਬੜੀ ਦਿਖਦੀ ਆ ਸ਼ਿਰਸਾਹੇਦ ਵਾਲਿਆਂ ਨੂੰ ਜੇ ਦੇਖਿਆ ਜਾਵੇ ਧਰਮ ਦੇ ਪਹਿਰੇਦਾਰ ਕਿੱਥੇ ਕਿ ਠੇਕੇਦਾਰ ਦੇਖੋ ਜੀ ਕੋਈ ਕਿਸੇ ਜੀ ਜਵਾਨ ਪੜ ਨਹੀਂ ਸਕਦਾ ਪਹਿਰੇਦਾਰ ਕਹਿ ਲੋ ਠੇਕੇਦਾਰ ਕਹਿ ਲੋ ਜਿਹੜਾ ਕੰਮ ਅਸੀਂ ਕਰਦੇ ਆ ਉਹ ਕਰਦੇ ਰਵਾਂਗੇ ਇਹਨਾਂ ਗੈਂਗਸਟਰਾਂ ਨੂੰ ਖਾਲੀਸਨਾਂ ਹੀ ਰੱਖਦੇ ਜੁੱਤੀ ਦੇ ਜੁੱਤੀ ਦੇ ਰੱਖਾਂਗੇ ਹੁਣ ਦੇਖੋ ਪਾਕਿਸਤਾਨ ਦੇ ਵਿੱਚ ਇੱਕ ਜੱਥਾ ਗਿਆ ਗੁਰੂ ਘਰ ਰਾਜਨਾਥ ਵਾਸਤੇ ਕੋਲ ਲੀ ਕਿਉਂ ਸੇਕ ਉੱਪਰ ਆ ਵੀ ਗਏ ਹਿੰਦੂ ਉੱਪਰ ਆ ਵੀ ਚਲੇ ਗਏ ਕੋਈ ਗੁਨਾਹ ਕਰਤਾ ਸਾਲੇਸਤਾਲ ਦੀ ਮੰਗ ਤੇ ਤਕਲੀਫ ਹੈ ਤੁਹਾਨੂੰ ਮੰਗ ਕਾਲੀਸਨ ਮੰਗ ਬੰਦੇ ਨਾਲੇ ਬੁੱਥੇ ਦੇ ਮਾਰਾਂਗੇ ਥਪੜੇ ਅਸੀਂ ਕਿਹੜੇ ਕਾਲੀਸਨ ਹਿੰਦੂ ਰਾਸ਼ਟਰ ਦੇ ਮੰਗਦੇ ਆ ਹਿੰਦੂ ਰਾਸ਼ਟਰ ਹੈ ਹੀ ਹਿੰਦੂ ਰਾਸ਼ਟਰ ਦਾ ਮੰਗਣਾ ਕੀ ਹੈ ਹਿੰਦੂ ਰਾਸ਼ਟਰੀਆ ਹੋਰ ਕੀ ਹੈ ਹਿੰਦੂ ਰਾਸ਼ਟਰੀਆ ਹਿੰਦੂ ਰਾਸ਼ਟਰੀਆ ਹੈ ਜੇ ਮੰਨ ਲਓ ਡੈਮੋਕ੍ਰੇਸੀ ਕੰਟਰੀ ਆ ਇੰਡੀਆ ਜੇ ਮੰਨ ਲਓ ਕਿਸੇ ਨੂੰ ਕੋਈ ਕਾਨੂੰਨ ਨਾਲ ਤੇ ਜਾਂ ਤਕਲੀਫ ਹੈ ਉਹ ਆਪਣਾ ਪੱਖ ਰੱਖ ਸਕਦਾ ਜਿਹੜੀ ਖਾਲਸਾ ਸਤਾ ਦੀ ਲੜਾਈ ਹੈ ਉਹ ਸਰਕਾਰ ਤੇ ਕੁਝ ਬੰਦਿਆਂ ਦੇ ਵਿੱਚ ਹੈ ਪਰ शिवसेना ਵਾਲੇ ਆਪਣੀ ਰਾਜਨੀਤਿਕ ਚਮਕਾਉਣ ਲਈ ਖਾਲਸਾ ਸਤਾ ਦੇ ਨਾਂ ਦੇ ਕਾਨੂੰਨੂਕੇ ਸਾਹਮਣੇ ਕਿਉਂ ਆਉਂਦੇ ਪੈਸਾ शिवसेना ਵਾਲੇ ਗੈਂਗਸਟਰਾਂ ਦੇ ਖਿਲਾਫ ਵੀ ਬੋਲਦੇ ਆ शिवसेना ਵਾਲੇ ਗੋਲਡੀ ਵਿਰਾਡ ਦੇ ਖਿਲਾਫ ਵੀ ਬੋਲਦੇ ਆ ਸ਼ਿਵਸਨ ਵਾਲੇ ਜੱਗੂ ਭਗਵਾਨਪੁਰੀਏ ਵਾਰ ਖਲਾਫ ਵੀ ਬੋਲਦੇ ਆ ਸ਼ਿਵਸਨ ਵਾਲੇ ਆਈਐਸਆਈ ਦੇ ਟੁਕੜੇ ਤੇ ਫੜਨ ਵਾਲੇ ਹਰਿੰਦਰ ਇੰਦੇ ਖਲਾਫ ਵੀ ਬੋਲਦੇ ਆ ਉਹ ਤੁਹਾਨੂੰ ਨਹੀਂ ਦਿਖਦੇ ਸ਼ਿਵਸਨ ਵਾਲੇ ਗਊਆਂ ਦੇ ਟਰੱਕ ਵੀ ਵੜਦੇ ਆ ਉਹ ਤੁਹਾਨੂੰ ਨਹੀਂ ਦਿਖਦੇ ਅਜਾ ਤੂੰ ਹੋਰ ਹੀ ਕਾਹੂ ਪਤਾ ਸੁਣਦਾ ਉਹਦੇ ਕੁੱਤਾ ਖਾਰੀ ਉਦੋਂ ਸ਼ਿਵਸਨ ਵਾਲੇ ਸੜਕਾਂ ਦੇ ਸ਼ਹਿਰੀ ਲੋਕਾਂ ਨੇ ਨਹੀਂ ਛੱਡੀ ਹੁੰਦੀ ਜਿਹੜੇ ਦੁੱਧ ਲੈ ਕੇ ਛੱਡੇ ਕਦੇ ਨਾਲ ਸਵਾਲ ਪੁੱਛਿਆ ਤੁਸੀਂ ਉਹਨਾਂ ਉਹਨਾਂ ਦੇ ਪ੍ਰਤੀ ਕਿਹੋ ਜਿਹਾ ਕੰਮ ਖਾਇਆ ਕਦੇ ਤਾਂ ਮੈਂ ਪਿਛਲੇ 4 ਦਿਨ ਪਹਿਲਾਂ ਸਾਡੀ ਕਵਰੇਜ ਦੇਖੋ ਸਾਡਾ ਫੇਸਬੁਕ ਦਾ ਲਾਈਵ ਦੇਖੋ

ਸਾਹਬ ਦੀ ਗੱਲ ਹੈ ਪੈਸੇ ਲਿੱਤੇ ਜਾ ਰਹੇ ਕੋਸਕਸੇ ਨਾਲ ਵੀ ਖਰਚੇ ਨਹੀਂ ਜਾ ਰਹੇ ਪਰ ਗੱਲ ਜਿਹੜੀ ਅੱਜ ਸਦੀਰ ਕੁਮਾਰ ਸੂਰੀ ਜੀ ਸ਼ਹਾਦਤ ਨੂੰ ਲੈ ਕੇ ਇੱਕ ਜਿਹੜਾ ਮੈਸੇਜ ਚੱਲ ਰਿਹਾ ਸੋਸ਼ਲ ਮੀਡੀਆ ਤੇ ਪੰਥਕ ਉਮੀਦਵਾਰ ਸਾਝੇ ਉਮੀਦਵਾਰ ਬਾਰਿਸ ਪੰਜਾਬ ਦੀ ਤੇ ਅਕਾਲੀ ਦਲ ਮਾਨ ਦੇ ਇਹਨੂੰ ਮੈਂ ਕਹਾਂਗਾ ਗੈਂਗਸਟਰਾਂ ਤੇ ਅਤਵਾਦੀਆਂ ਦਾ ਖਾਲਿਸਤਾਨੀਆਂ ਦਾ ਸਾਝਾ ਉਮੀਦਵਾਰ ਉਹਨੂੰ ਵੋਟ ਪਾਉਣ ਤੋਂ ਪਹਿਲਾਂ ਸੋਚ ਲਿਓ ਕਾਲੂ ਤੁਹਾਡੀ ਵਾ ਗੱਲ ਪਸੰਦ ਨਹੀਂ ਤਾਂ ਗੋਲੀ ਮਾਰੂਗਾ ਉਹਦੀ ਉਪਲਬਧੀ ਕੀ ਹੈ ਉਹਦੇ ਭਾਣੇ ਭਰਾ ਨੇ ਦੋ ਨਿਰਦੋਸ਼ ਲੋਕਾਂ ਦੇ ਕਤਲ ਕੀਤੇ ਆ ਇੱਕ ਬਜ਼ੁਰਗ ਦਾ ਕਤਲ ਕੀਤਾ ਦੂਜਾ ਕਿੰਦਰ ਦੋਚ ਸਨਾਤਨੀ ਦਾ ਕਤਲ ਕੀਤਾ ਤਰੰਤ ਤਰੰਤ ਹਿੰਦੂਆਂ ਨੂੰ ਪਤਾ ਆ ਵੋਟ ਕਿੱਥੇ ਪਾਉਣੀ ਆ ਕਹਿਣ ਦੀ ਵੀ ਲੋੜ ਨਹੀਂ ਤੁਸੀਂ ਪ੍ਰਚਾਰ ਕਰਦੇ ਹੋ ਤੇ ਨਿਕਲ ਗਏ ਆਪੋਜ਼ਿਟ ਦੇ ਲਈ ਪ੍ਰਚਾਰ ਕਰਨ ਲਈ ਕਹਿ ਰਹੇ ਹੋ ਬਾਅਦ ਪਰ ਕਈ ਵੀ ਜਿਹੜੇ ਸਨਾਤਨ ਦਾ ਸਨਮਾਨ ਕਰਦੇ ਆ ਜਿਹੜੇ ਤਿਰੰਗੇ ਦਾ ਸਨਮਾਨ ਕਰਦੇ ਆ ਮੇਰੀ ਤਰਨਤਾਰਨ ਦੇ ਹਿੰਦੂਆ ਨੂੰ ਪੀਲਾ ਤਰਨਤਾਰਨ ਦੇ ਸਿੱਖਾਂ ਨੂੰ ਪੀਲਾ ਉਹਨੂੰ ਉਹਨੂੰ ਵੋਟ ਪਾਓ ਜਿਹੜੇ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਹੋਵੇ ਇੱਥੇ ਖੜੇ ਤਾਂ ਸਾਰੇ ਕੈਂਡੀਡੇਟ ਇਹ ਕਹਿੰਦੇ ਆ ਜੀ ਅਸੀਂ ਸਨਮਾਨ ਕਰਦੇ ਸਾਰੇ ਕਹੇ ਤੁਸੀਂ ਐਂ ਕਹੋ ਜੀ ਮੰਦੀਪ ਸਿੰਘ ਸਿੰਘ ਜਿਹੜਾ ਖੜਿਆ ਜਿਹੜਾ ਸੰਦੀਪ ਸਣੀ ਦਾ ਭਰਾ ਉਹਦੇ ਮੂੰਹ ਤੇ ਘਵਾ ਦਿਓ ਕਿ ਮੈਂ ਭਗਵੇਂ ਦਾ ਸਨਮਾਨ ਕਰਦਾ ਸਨਾਤਨ ਦਾ ਸਨਮਾਨ ਕਰਦਾ ਮੈਂ ਤਿਰੰਗੇ ਦਾ ਸਨਮਾਨ ਕਰਦਾ ਮੈਂ ਅਤਵਾਦ ਵਿਰੋਧੀ ਜਿਹੜੇ ਬੰਦੇ ਨੇ ਨਾ ਸਨਮਾਨ ਕਰਦਾ ਅਸੀਂ ਕਵਾਂਗੇ ਇਹਨੂੰ ਵੋਟਾਂ ਪਾਓ ਤੁਸੀਂ ਵੀ ਇੱਕ ਗੱਲ ਕਹਿ ਦਿਓ ਫਿਰ ਤੁਸੀਂ ਕਹਿ ਦਿਓ ਇਹ ਤੋਂ ਸਿੱਖ ਮੌ ਵਾਸਤਾ ਲਿਖਦਾ ਜੀ ਕਹਿੰਦੇ ਗੁਰੂਗੱਜ ਸਿੰਘ ਜੀ ਦਾ ਅਰਥ ਕਿਹਾ ਵੋਟਾਂ ਦਿੱਤਾ ਸਾਡੇ ਭਰਾ ਨੇ ਬਿਲਕੁਲ ਹੈਗੀਆਂ ਨੇ ਨੇ ਸਿਕ ਦੱਤੇ ਤੱਕ ਬਿਲਕੁਲ ਸਾਡੇ ਭਰਾ ਨੇ ਜਿਹੜੇ ਅਸਲੀ ਨੇ ਅੰਗ ਸਿੱਖ ਨੇ ਉਹ ਗਰੀਬਾਂ ਮਜ਼ਰੂਬਾਂ ਦੇ ਖਿਲਾਫ ਜ਼ੁਲਮ ਦੇ ਖਿਲਾਫ ਖੜਦੇ ਆ ਉਹ ਕੋਈ ਖਿਲਾਫ ਥੋੜੀ ਹੈ ਸਾਡੇ ਹਿੰਦੂ ਕੌਮ ਦੇ ਅਸਲੀ ਗੁਰੂ ਦੀਆਂ ਲਾਡਲੀਆਂ ਜਿਹੜੇ ਅੱਜਕੱਲ ਬਾਣੇ ਨਾਲ ਬਦਨਾਮ ਕਰ ਰਹੇ ਆ ਕੋ ਲੁੱਟਾ ਖਵਾ ਖਾਰੇ ਉਹ ਅਸਲੀ ਹੰਗ ਥੋੜੀ ਆ ਜਿਹੜੇ ਸ਼ਿਵ ਸੇਨਾ ਦੇ ਰਹਿ ਕੇ ਬੈਠੇ ਡਰਾਏ ਉਹ ਜੇ ਹੈ ਜਿੱਦਾਂ ਇਹ ਲੋਕਾਂ ਨਾਲ ਛੱਕੀਆਂ ਦਾ ਡਿਵਾਰ ਬਣਾਇਆ ਹੋਇਆ ਉਹਨਾਂ ਬਾਰੇ ਕੀ ਕਹਿਣਾ ਕਬੀਰਾਂ ਤੇਰੀ ਕਬੀਰਾਂ ਤੇਰੀ ਝੋਪੜੀ ਕਲਕੱਟੀਨ ਕੇ ਪਾਸ ਜੋ ਕਰਨ ਕੇ ਸੋ ਪਰਣ ਕੇ ਤੂੰ ਕਿਉਂ ਬੈਠਾ ਉਦਸ ਫਿਰ ਸ਼ਿਵ ਸੇਨਾ ਨੇ ਆਪਣਾ ਕੈਂਡੀਡੇਟ ਕਿਉਂ ਨਹੀਂ ਫੜਾਇਆ ਤਰੰਦਾਂ ਦਾ ਕਿਉਂਕਿ ਸਾਡਾ ਹੈ ਹੀ ਤਾਂ ਅਰਵਿੰਗ ਇਕੱਠਨ ਆ ਜਾਂ ਇਹ ਪਤਾ ਸੀ ਵੋਟਰ ਨੂੰ ਪੈਣੀ ਭਾਈ ਸਾਹਿਬ ਬੋਟਾ ਪੈਣੀਆ ਨਹੀਂ ਪੈਣੀਆ ਉਹ ਬਾਅਦ ਦੀ ਗੱਲ ਆ ਸੜਾ ਹੈ ਹੀ ਧਾਰਮਿਕ ਸਵਟਰਾ ਸੀ ਰਾਜਨੀਤੀ ਉਧਰ ਰਜਿਸਟਰ ਹੀ ਹੈ ਨਹੀਂ ਅਸੀਂ ਚਿੰਚੋਣਾ ਦੇ ਖਾਤਾ ਕਹਿੰਦਾ ਰਾਜਨੀਤੀ ਤੋਂ ਪਰੇ ਬਿਲਕੁਲ ਪਰੇ ਲੱਗ ਗਿਆ ਕੱਲਾ ਰਾਜਨੀਤੀ ਕੁੱਤਿਆਂ ਤੇ ਹੈ ਧਾਰਮਿਕ ਕਿਸਪਈ ਮੈਨੂੰ ਤਾਂ ਐ ਲੱਗਦਾ ਤੁਸੀਂ ਜਿਹੜਾ ਹੈਗਾ ਭੇਜੇ ਸਪੈਸ਼ਲ ਇਹ ਕੰਮ ਕਰਨ ਵਾਸਤੇ ਹੋਏ ਹੋ ਇਹ ਸਵਾਲ ਇੱਕ ਕਰ ਰਹੇ ਹਾਂ ਜੋ ਤੁਸੀਂ ਸਾਡੇ ਮੂੰਹ ਚ ਬਾਣ ਦੀ ਗੱਲ ਕਰਦੇ ਸੁਨੀਲ ਕੁਮਾਰ ਸ੍ਰੀਦੀ ਧਰਮ ਨੂੰ ਕੀ ਦੇਖ ਰਹੀ ਹੈ ਇਕੋ ਵੇ ਦਾ ਤੁਸੀਂ ਉਹ ਇੱਕ ਦਾ ਉਸ ਉਹਨਾਂ ਦੇ ਗਊਆਂ ਦੇ ਟਰੱਕ ਫੜੇ ਸਨਾਤਨ ਨਾਲ ਕਿੰਨੇ ਹਜ਼ਾਰਾਂ ਬੱਚੇ ਸਨਾਤਨ ਨਾਲ ਜੋੜੇ ਅਤਵਾਦੀਆਂ ਖਿਲਾਫ ਆਜ ਮਰੰਦ ਕਰਨੀ ਇਹ ਸਭ ਤੋਂ ਵੱਡੀ ਦੇਣ ਹੈ ਉਹਨਾਂ ਨੂੰ ਦੇਖ ਕੇ ਕਈ ਸੁਦੀਰ ਕੁਮਾਰ ਸੂਰੀ ਖੜੇ ਹੋਏ ਆ ਜਦੋਂ ਜਦੋਂ ਸਿੱਧੂ ਮੂਸੇ ਵਾਲੇ ਦਾ ਕਤਲ ਹੋਤਾ ਹੈ ਤਾਂ ਉਹਨਾਂ ਇੱਕੂ ਨੇਤਾਵਾਂ ਤੇ ਗੱਲ ਆਉਂਦਾ ਕਿ ਕਿਤੇ ਲੱਗਦਾ ਹਤਿਆਰਾਂ ਨੂੰ ਪ੍ਰਬੂਤ ਕਰਦਾ ਸੀ ਸੇਮ ਸੁਦੀਰ ਕੁਮਾਰ ਸੁਨੇਹਾ ਇੱਕ ਬਿਆਨ ਆਉਂਦਾ ਕਿ ਤਾਸਪੁਰ ਦੇ ਵਿੱਚ ਜਦੋਂ ਹਥਿਆਰ ਦਿਖਾ ਕੇ ਕਿਹਾ ਕਿ ਅਸੀਂ ਭਾਈ ਸਾ ਉਹਦਾ ਦੇ ਹਰ ਬਿਆਨ ਨੂੰ ਇੱਕ ਪ੍ਰੋਪਗੈਂਡੇ ਦੇ ਤਹਿਤ ਤੋੜ ਮੋੜ ਕੇ ਪੇਸ਼ ਕੀਤਾ ਗਿਆ ਉਹ ਹਮੇਸ਼ਾ ਇਹ ਕਹਿੰਦੇ ਸੀ ਕਿ 60000 ਦਾ ਮੋਬਾਈਲ ਲੈਣ ਤੋਂ ਪਹਿਲਾਂ ਇਕਲ ਸੰਸੀਧਿਆ ਰੱਖਣਾ ਵੀ ਜ਼ਰੂਰੀ ਆ ਸਵੇ ਦੀ ਜਰੂਰਤ ਆ ਜਿਵੇਂ ਲੁਟਾ ਖੁਆਟ ਕਹਿਤੀਆਂ ਆ ਗੈਂਗਸਟਰ ਦੋ ਦੋ ਟਕੇਦੇ ਗੈਂਗਸਟਰ ਆ ਜਿਨ੍ਹਾਂ ਤੋਂ ਫਰੋਟੀਆਂ ਮੰਗਦੇ ਫੜਿਓ ਮਹਾਰਾਜ ਜੀ ਮੇਰੀ ਸਭ ਨੂੰ ਪੀਲ ਆ ਜਿਹਨੂੰ ਇਹ ਗੈਂਗਸਟਰ ਫਰੋਟੀਆਂ ਮੰਗਦੇ ਨਾ ਜੀ ਜਿਹੜੇ ਫਰੋਟੀਆਂ ਤੀਜਨ ਗੋਲਦੀ ਵਿਰਾੜ ਤੇ ਫਲਾਣਾ ਏ ਢਿੰਗਰਾ ਉਹਦਾ ਇੱਕੋ ਹੀ ਇਲਾਜ ਆ ਆ ਇਹਨਾਂ ਨੂੰ ਚੱਪਲਾ ਨਾਲ ਕੁੱਟੋ ਚੱਪਲਾ ਨਾਲ ਕੋਈ ਇਹਨਾਂ ਨੂੰ ਗੋਲੀ ਮਾਰਨ ਦੀ ਲੋੜ ਨਹੀਂ ਇਹਨਾ ਗੈਂਗਸਟਰਾਂ ਨੂੰ ਚੱਪਲਾਂ ਨਾਲ ਕੁੱਟੋ ਜਿੱਥੇ ਠੱਬਦੇ ਚੱਪਲਾਂ ਨਾਲ ਕੁੱਟੋ ਇਹਨੂੰ ਮੈਨੂੰ ਸਿੱਧੂ ਮੁਸੇਹਾਲੇ ਦੇ ਪਿਤਾ ਜੀ ਦਾ ਬੜਾ ਵਧੀਆ ਬਿਆਨ ਆ ਸੁਣਨ ਨੂੰ ਮਿਲਿਆ ਕਿ ਵੀਡੀਓ ਦੇਖੀ ਮੈਂ ਕਿ ਇਹ ਦਿੱਲੀ ਸਾਡਾ ਸ਼ੋਅ ਸੀ ਤੁਹਾਨੂੰ ਕੋਈ ਰੋਕਣ ਨਹੀਂ ਆ ਗਿਆ ਤਾਂ ਕਹਿੰਦੇ ਜੁੱਤੀਆਂ ਮਾਰੀਏ ਜੁੱਤੀਆਂ ਨਾਲ ਭਜਾਏ ਅਸੀਂ ਜਿਹੜੀ ਸਿਕਿਉਰਿਟੀ ਦੀਆਂ ਗੱਲਾਂ ਕਰਦੇ ਸਾਡੇ ਬੈਠੇ ਸ਼ਾਸਤਰੀ ਜੀ ਪੰਚੂ ਜੀ ਆ ਪੰਡਤ ਜੀ ਪ੍ਰਵੀਨ ਜੀ ਬੈਠੇ ਲੋ ਬਾਈ ਜੀ ਗੋਲੀ ਜਿੱਥੇ ਜਿਗਰਾ ਹੁੰਦਾ ਨਾ ਜੀ ਜਦੋਂ ਆਊਗਾ ਇਹਨਾਂ ਨੇ ਦੇਖੋ ਇਹਨੂੰ ਪੁੱਸ ਕਰਦੇ ਪਿੱਠ ਪਿੱਛੇ ਬਾਹਰ ਆ ਪਿੱਠ ਪਿੱਛੇ ਕਰੂਗਾ ਤਾਂ ਕੀ ਕਰ ਸਾਹਮਣੇ ਤੋਂ ਹੋਗਾ ਚੱਪਲਾਂ ਨਾਲ ਅੰਜ ਕਰਾਂਗੇ ਇਹਨਾਂ ਦਾ ਵੀ ਆਪਾਂ ਲੌਜੀਕਲੀ ਗੱਲ ਕਰੀਏ ਲੌਜੀਕਲੀ ਚੱਪਲ ਇਹ ਪਿੱਖ ਮੰਗੇ ਨੇ ਗੈਂਗਸਰ ਥੋੜੀ ਆ ਗੈਂਗਸਰ ਤੁਹਾਡੇ ਵਰਗੇ ਮੀਡੀਆ ਵਾਲੇ ਬਣਾਤਾ ਜੀ 1 ਕਲਾਸ ਆ ਜੀ 2 ਕਲਾਸ ਆ ਜੀ 3 ਕਲਾਸ ਚੱਪਲ ਥੋੜਨੇ ਇਹਨਾਂ ਦਾ ਕੰਮ ਹੈ ਟਕੈਤੀਆਂ ਮਾਰਨੀਆਂ ਫਰੋਤੀਆਂ ਲੈਣੀਆਂ ਬੜੇ ਵਧੀਆ ਤੰਦੇ ਆਪ ਜੇਲਾਂ ਚ ਬੈਠੇ ਸੇ ਆਪ ਦੇਖਿਆ ਨਹੀਂ ਔਰ 2 ਟਕੇ ਦਾ ਗੈਂਗਸਰ ਚੱਗੂ ਭਗਵਾਨ ਮੈਨੂੰ ਮਾਰ ਦੇਣਗੇ ਜੀ ਮੈਨੂੰ ਉਹ ਲਾ ਦਿਓ ਜੀ ਹੱਥ ਕੜੀਆਂ ਮੈਨੂੰ ਆਹ ਲਾ ਬੇਰੀਆਂ ਲਾ ਲਓ ਜੀ ਆਪਣੀ ਮੌਤ ਦਾ ਕਿੰਨਾ ਡਰ ਆ ਲੋਰ ਸਮਸਰੋਈ ਆਂਦਾ ਹੋਰ ਇਤਬਾਦ ਹੁੰਦਾ ਕਿ ਮੈਨੂੰ ਖਤਰਾ ਬੜਾ ਜੀ ਮੈਨੂੰ ਹੱਥ ਘੜੀਆਂ ਲਾ ਲਓ ਮੈਨੂੰ ਮਾਰ ਦੇਣਗੇ ਆ ਵੀ ਇਹਨਾਂ ਨੂੰ ਬੜਾ ਡਰ ਲੱਗਦਾ ਲੋਕਾਂ ਦੇ ਪੁੱਤਾਂ ਨੂੰ ਮਰਵਾਉਣ ਨੂੰ ਮਿੰਟ ਲਾਉਂਦੇ ਆ ਪਿੱਛੇ ਜੀ ਵੀ ਇੱਕ ਥੋੜਾ ਨਕੌਦਰ ਦੇ ਵਿੱਚ ਕਪੜਾ ਵਪਾਰੀ ਮਮ ਦੀ ਹੱਤਿਆ ਕਰਾ ਦਿੱਤੀ ਉਹਦੇ ਗਨਮੈਂਨ ਦੀ ਹੱਤਿਆ ਕਰਾ ਦਿੱਤੀ ਉਹਦੇ ਰੇ ਸਿੱਕੀ ਕਿੱਥੇ ਜਾਂਦੀ ਆ ਜੇ ਤੁਸੀਂ ਇੱਕ ਮਿੰਟ ਜੇ ਤੁਸੀਂ ਗੱਲਾਂ ਕਰਦੇ ਹੋ ਤੁਸੀਂ ਪੱਤਰਕਾਰ ਸਾਰੇ ਤੁਸੀਂ ਪਿੱਛੇ ਪ੍ਰਵਾਸੀ ਹਿੰਦ ਪੰਜਾਬੀ ਪ੍ਰਵਾਸੀ ਪੰਜਾਬੀ ਦਾ ਮੁੱਦਾ ਸੀ ਪ੍ਰਵਾਸੀ ਬੰਦੇ ਨੇ ਗਲਤ ਕੀਤਾ ਮੈਂ ਮੰਨਦਾ ਉਹਨੂੰ ਫਾਂਸੀ ਦੀ ਮੌਤ ਸਜ਼ਾ ਮਿਲਣੀ ਚਾਹੀਦੀ ਹੈ ਪਰ ਜੇ ਤੁਸੀਂ ਕੌਮਾਂ ਨਾਲ ਜੋੜਨਾ ਤੇ ਗੋਲਡੀ ਬਰਾੜ ਹਾਇਤੀ ਇਹ ਦਿਨ ਤਰੋਪੀਆਂ ਲੈਂਦਾ ਇਹ ਸਾਰੀ ਸਿੱਖ ਕੌਮ ਦੀ ਜ਼ਿੰਮੇਵਾਰ ਆ ਤੂੰ ਸਿੱਖਾਂ ਨੂੰ ਵੀ ਨਹੀਂ ਮਕਸਦਾ ਸਨਾਤਨ ਦੀ ਗੱਲ ਕੀਤੀ ਬੀਤੇ 2-3 ਦਿਨ ਪਹਿਲਾਂ 6 ਲਾਈ ਵੀ ਹੋਈ ਸੀ ਸ਼ਹਿਰ ਕਲ ਦਾ ਲਹਿਰੀ ਦੀ ਤੋ ਬਗਵਾੜਾ ਦੇ ਵਿੱਚ ਕਿਹਨੂੰ ਨੇਤਾ ਦੀ ਸਥਿਤੀ ਹੋਦੀ ਹੈ ਦੀਪਕ ਭਰਤਵਾਰੀ ਹਾਂਜੀ ਤਾਂ ਜਿਹੜੀ ਵੀਰਾਂ ਦੇ ਫੋਟੋਆਂ ਸ਼ਮਸ਼ਾਨ ਘਾਟ ਦੀਆਂ ਆ ਰਹੀਆਂ ਮੈਨੂੰ ਬਣਾਓ ਕਿਹੜੇ ਇਮੂਲੇਟਰ ਆ ਕਿ ਕਿੰਨੇ ਮੌਝੀ ਹੋਣ ਕੋਣ ਬੜਿਆ ਨਾਲ ਦੇਖੋ ਹਰ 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 ਕੌਮ ਚ ਹਰ ਚ ਕੁਝ ਕਮੀਆਂ ਹੁੰਦੀਆਂ ਨੇ ਇਸ ਗੱਲ ਦਾ ਮੈਂ ਕੋਈ ਬਰੇਜ਼ ਨਹੀਂ ਕਰੂੰਗਾ ਕਹਿਣ ਕਿ ਦੀਪਕ ਭਾਰਤਵਾਦ ਉਹ ਸ਼ਖਸ ਸੀ ਜਿਨੇ ਸਨਾਤਨ ਨੂੰ ਜਿੰਦਾ ਰੱਖਣ ਲਈ ਭਗਵਾਨ ਪ੍ਰੇਸ਼ੂ ਰਾਮ ਜੀ ਨੂੰ ਜ਼ਿੰਦਾ ਰੱਖਣ ਲਈ ਉਹਨਾਂ ਦਾ ਉਹਨਾਂ ਦੀ ਉਹਨਾਂ ਦੀ ਸੋਚ ਨੂੰ ਜ਼ਿੰਦਾ ਰੱਖਣ ਲਈ ਉਹਨਾਂ ਦੇ ਅਕਸ ਨੂੰ ਜ਼ਿੰਦਾ ਰੱਖਣ ਲਈ ਉਹ ਅਨੰਤ ਸ਼੍ਰੀ ਬਬੂਸ਼ੀ ਜਗਤ ਕੋ ਰੂਪ ਅਚਾਨਨ ਗਿਰੀ ਬ੍ਰਹਮਾ ਗਿਰੀ ਬ੍ਰਹਮਨ ਬ੍ਰਹਮਨ ਬ੍ਰਹਮਲੀਨ ਨੇ ਜਿਹੜੇ ਉਹਨਾਂ ਦਾ ਪੱਕਾ ਚੇਲਾ ਸੀ ਉਹਨਾਂ ਕੌਮ ਦੀ ਅਣਖ ਖਾਤਰ 4 ਸਾਲ ਜੇਲ੍ਹ ਕੱਟੀ ਮੈਂ ਵੀ ਉਹਦੇ ਨਾਲ ਜੇਲ੍ਹ ਚ ਰਿਆਂ ਅੱਜ ਜੇ ਉਹਦੀ ਸ਼ਹਾਦਤ ਹੋਈ ਹੈ ਮਸ਼ੀਦ ਕਵਾਂਗਾ ਬਿਮਾਰ ਮੁੰਡੇ ਨੂੰ ਸ਼ਹੀਦ ਨਹੀਂ ਕਹਿੰਦਾ ਪਰ ਮੈਂ ਸ਼ਹੀਦ ਕਵਾਂਗਾ ਕਿਉਂ ਸ਼ਹੀਦ ਕਵਾਂਗਾ ਮੈਂ ਸਿੱਧ ਕਰ ਸਕਦਾ ਕਿਉਂਕਿ ਜੇ ਉਹ ਹਿੰਦੂ ਕੌਮ ਲਈ ਜੇਲ੍ਹ ਚ ਨਾ ਜਾਂਦਾ ਤਾਂ ਉਹਦੀ ਬਿਮਾਰੀ ਦਾ ਇਲਾਜ ਪ੍ਰੋਪਰ ਸਹੀ ਤਰੀਕੇ ਦਾ ਹੋਣਾ ਸੀ ਕਿਉਂਕਿ ਜੇਲ੍ਹ ਦੇ ਵਿੱਚ ਦਾ ਇਲਾਜ ਪ੍ਰੋਪਰ ਨਹੀਂ ਹੋ ਸਕਿਆ ਇਹ ਨਹੀਂ ਕਿ ਪ੍ਰਸ਼ਾਸਨ ਨੇ ਦਵਾਈ ਨਹੀਂ ਦਿੱਤੀ ਪਰ ਜੋ ਕੇਰ ਆਪਣੇ ਘਰੇ ਹੁੰਦਾ ਆਪਣੇ ਮਾਤਾ ਪਿਤਾ ਵਾਈਫ ਕਰਦੀ ਆ ਉਹ ਬੋਝੇਲਾ ਚ ਕੇਰਾ ਨਹੀਂ ਹੁੰਦੀਆਂ ਨਾ ਹੁੰਦੀ ਅੱਜ ਉਹ ਸਾਡੇ ਵਿੱਚ ਬੈਠਾ ਹੁੰਦਾ ਆ ਜਿਹੜਾ ਤੁਸੀਂ ਸਵਾਲ ਪੁੱਛਿਆ ਤੁਹਾਡੇ ਸਾਰੇ ਸਵਾਲਾਂ ਤੋਂ ਸਹੀ ਸਵਾਲ ਹੈ ਕਿ ਵਾਕਈ ਸਾਡੇ ਉਸ ਜਰਨੈਲ ਦੇ ਅੰਤਿਮ ਭਾਵੇਂ ਹਜ਼ਾਰਾਂ ਬੰਦੇ ਦਾ ਕੱਟ ਸੀ ਉਹ ਫਗਵਾੜੇ ਦੇ ਵਿੱਚ ਉਹਦੀ ਆਪਣਾ ਰਸੂਖ ਵਾਲੇ ਬੰਦੇ ਆਏ ਸੀ ਸਾਡੇ ਵੱਡੇ ਵੱਡੇ ਹਿੰਦੂ ਲੀਡਰਾਂ ਨੂੰ ਉੱਥੇ ਪਹੁੰਚਣਾ ਚਾਹੀਦਾ ਸੀ ਪਰ ਨਹੀਂ ਪਹੁੰਚੇ ਉਹ ਕਹਾਵਤ ਹੈ ਨਾ ਜੀ ਇੱਕ ਕਹਿੰਦੇ ਡੀਸੀ ਦਾ ਬਾਪ ਮਰੇ ਪੂਰੀ ਦੁਨੀਆ ਪਹੁੰਚਦੀ ਹੈ ਡੀਸੀ ਮਰੇ ਤੱਕ ਕੋਈ ਨਹੀਂ ਪਹੁੰਚਦਾ ਐਹ ਹੀ ਦੀਪਕ ਭਾਰਦਵਾਜ ਦਾ ਕੋਈ ਰੱਬ ਨਾ ਕਰੇ ਕੋਈ ਪਰिजन ਹੁੰਦਾ ਤੇ ਦੀਪਕ ਭਾਰਦਵਾਜ ਜਿੱਦਾ ਹੁੰਦਾ ਸਭ ਲੈ ਵੋਝਣਾ ਸੀ ਪਰ ਇੱਕ ਸਾਡੀ ਕੌਮ ਦੀ ਬਡਮਣਾ ਹੈ ਸਿਰਫ ਔਰ ਸਿਰਫ ਜਗਤਗੁਰੂ ਭੂਮੇਸ਼ਵਰੀ ਦੇਵੀ ਜੀਆ ਦੋ ਚਾਰ ਲੀਡਰਾਂ ਨੂੰ ਛੱਡ ਕੇ ਪਵਾੜਾ ਦੀ ਲੀਡਰਸ਼ਿਪ ਤੋਂ ਬਾਅਦ ਬਾਹਰੋਂ ਦੋ ਚਾਰ ਬੰਦਿਆਂ ਨੂੰ ਛੱਡ ਕੇ ਕਿਸੇ ਨੂੰ ਉੱਥੇ ਪਹੁੰਚਣਾ ਜ਼ਰੂਰੀ ਨਹੀਂ ਸਮਝਿਆ ਜਦ ਕਿ ਦੀਪਕ ਭਾਰਦਵਾਜ ਉਹ ਸਖਸੀ ਹਰ ਬੰਦੇ ਦੁੱਖਦਰਸ਼ ਖੜਦਾ ਸੀ ਹਰ ਲੜਾਈ ਅਤਵਾਦ ਦੇ ਖਿਲਾਫ ਹੋਵੇ ਚਾਹੇ ਸਰਕਾਰ ਦੇ ਖਿਲਾਫ ਹੋਵੇ ਉਹ ਡਟ ਕੇ ਲੜਦਾ ਸੀ ਆਪਣੇ ਜਵਾਕਾਂ ਨੂੰ ਨਾਲ ਲੈ ਕੇ ਲੜਦਾ ਸੀ ਭੋਗ ਹੈ ਉਹਨਾਂ ਦਾ 11 ਤਰੀਕ ਨੂੰ ਮੇਰੀ ਬੇਨਤੀ ਹੈ ਜਿਹੜੇ ਜਿਹੜੇ ਸੰਸਕਾਰ ਤੇ ਨਹੀਂ ਆਏ ਉੱਥੇ ਜ਼ਰੂਰ ਆਣ ਉਸ ਯੋਧੇ ਨੂੰ ਸਾਡੇ ਸਾਥ ਦੀ ਲੋੜ ਹੈ ਤੇ ਪਰਿਵਾਰ ਨੂੰ ਸਾਡੇ ਸਾਥ ਦੀ ਲੋੜ ਹੈ ਜੇ ਅਸੀਂ ਸਾਰੇ ਦਾ ਸਾਥ ਦੇ ਦਾਂਗੇ ਤਾਂ ਸ਼ਾਇਦ ਸ਼ਾਇਦ ਤੇ ਸਮਾਜ ਲਈ ਲੜਨਾ ਜਾਰੀ ਰੱਖੂਗਾ ਨੀ ਤਾਂ ਜੋ ਦੀਪਕ ਭਾਰਦਵਾਜ ਦੇ ਸੰਸਕਾਰ ਤੇ ਦੇਖਣ ਨੂੰ ਮਿਲਿਆ ਉਹਨੂੰ ਦੇਖ ਕੇ ਕਈ ਲੋਕ ਸੋਚਣਗੇ ਯਾਰ ਇਹਨਾਂ ਲੋਕਾਂ ਲਈ ਇਹ ਬੰਦਾ ਸਮਾਜ ਲਈ ਲੜਦਾ ਮਰ ਗਿਆ ਜਿਹੜੇ ਉਹਦੇ ਸੰਸਕਾਰ ਤੇ ਹੀ ਪਹੁੰਚਣਾ ਜ਼ਰੂਰੀ ਸਮਝਿਆ ਵੱਡੀਆਂ ਵੱਡੀਆਂ ਗੱਲਾਂ ਕਰ ਲੈ ਸੋਸ਼ਲ ਮੀਡੀਆ ਦੇ ਸਾਰੇ ਵੱਡੇ ਯੋਧੇ ਆ ਚਲੋ ਮੈਂ ਹਰ ਕਿਸੇ ਨੂੰ ਬਿਜੀ ਕੰਮ ਹੋ ਕੋਈ ਕੰਮ ਤੇ ਬਿਜੀ ਹੋ ਸੋ ਦਾ ਇੱਕ ਦੋ ਸਗਠਾਂ ਦੇ ਕਾਰਗਰਮ ਸੀਗੇ ਉੱਥੇ ਬਿਜੀ ਹੋਣਗੇ ਪਰ ਸਾਰੇ ਤਾਂ ਨਹੀਂ ਬਿਜੀ ਸੀਗੇ ਸੋ ਜ਼ਿਆਦਾ ਮੈਂ ਨਹੀਂ ਬੋਲਣਾ ਮੇਰੀ ਬੇਨਤੀ ਕਰਾਂਗਾ ਕਿ ਦੀਪਕ ਭਾਰਦਵਾਜੀ ਦੇ ਭੋਗ ਤੇ ਜ਼ਰੂਰ ਆਣ ਅੱਜ ਮੇਰੇ ਨਾਲ ਦਿਪਾਂਸ਼ੂ ਸੂਤ ਜੀ ਰੰਧੇਸ਼ ਸਾਸਤਰੀ ਜੀ ਕੁਸ਼ਪੀਰ ਤਲਾੜੀ ਜੀ ਪ੍ਰਵੀਨ ਚਰਮਾ ਜੀ ਬਹੁਤ ਜਲਦ

ਮੇਰੇ ਛੋਟੇ ਭਾਈ Swami Ranjan Shastri ji ਨਾਲ ਸਾਡੇ ਉੱਤਰ ਭਾਰਤ ਦੇ अध्यक्ष लखवीर वर्मा साहब ਸਾਡੇ ਉੱਤਰ ਭਾਰਤ ਦੇ ਮੀਤ ਪ੍ਰਧਾਨ प्रवीण शर्मा जी ਸਨੋਰੀਆਂ ਤੋਂ ਸਾਡੇ शिवसनाहिंदे ਕੌਮੀ ਮੀਤ ਪ੍ਰਧਾਨ ਯੂਥ ਵਿੰਗ ਖੁਸ਼ਪ੍ਰੀਤ लाड्डी ਕੋਲੂ ਮਾਜਰਾ ਜੀ ਨਾਲ ਦੀਪਕ ਸ਼ਰਮਾ ਡੇਰਾ ਵਸੀ ਤੋਂ ਰੋਹਿਤ ਸੂਤ ਜੀ ਮੇਰੇ ਉਸ ਜੀ ਸਾਥੀਓ ਜਿਹੜਾ ਅੱਜ ਕਾਰਗਰਮ ਖੁਸ਼ਪ੍ਰੀਤ ਲਾਟੀ ਜੀ ਤੇ ਸਾਡੇ ਕੌਮੀ ਮहासਚਿਵ ਦਿਪਾਂਸ਼ੂ ਸੂਤ ਜੀ ਦੀ ਪ੍ਰਧਾਨਗੀ ਦੇ ਵਿੱਚ ਅੱਜ ਕੋਲੂ ਮਾਜਰੇ ਵਿਖੇ ਸ਼ਿਵਸਰਾ ਹਿੰਦ ਦੇ ਹੈਡ ਆਫ ਇਸ ਵਿਖੇ ਰੱਖਿਆ ਗਿਆ ਹੈ ਉਸ ਕਾਰਗਰਮ ਦਾ ਉਦੇਸ਼ ਸਿੱਧਾ ਤੁਸੀਂ ਪਹਿਲਾਂ ਦੇਖਿਆ ਸੀ ਸੰਧਾਜਰੀ ਦਿੱਤੀ ਐ ਸਾਡੇ ਵੱਡੇ ਭਰਾ ਤੇ ਸਾਡੇ ਸਾਥੀ ਰਹੇ ਸਵਰਗੀ ਸੁਦੀਰ ਕੁਮਾਰ ਸੂਰੀ ਜੀ ਜਿਨ੍ਹਾਂ ਨੂੰ ਪਿਛਲੇ ਕੱਲ ਅੱਜ ਤੋਂ 3 ਸਾਲ ਪਹਿਲਾਂ ਦਰਿੰਦੇ ਅੱਤਵਾਦੀ ਸੰਦੀਪ ਸਣੀ ਨੇ ਨਪੂਸ ਘਟਨ ਘਟਨਾ ਕਰ ਘਟਨਾ ਗਰਮ ਕਰਦੇ ਹੋਏ ਗੋਲੀਆਂ ਮਾਰ ਦਿੱਤੀਆਂ ਸੀ ਜਿਸ ਵੇਲੇ ਕੀ ਹੋ ਧਰਮ ਦੇ ਮੁੱਦੇ ਤੇ ਜਿੱਥੇ ਕਿ ਮੂਰਤੀਆਂ ਦੀ ਬੇਅਦਬੀ ਹੋ ਰਹੀ ਸੀ ਉਧਰ ਤਰਨੇ ਤੇ ਬੈਠੇ ਹੋਏ ਸੀ ਮੈਂ ਗੱਲ ਕਰਨ ਜਾ ਰਿਹਾ ਸੰਦੀਪ ਸਣੀ ਦੀ ਜਿਹਦੇ ਬਾਸੇ ਜਿਹੜੇ ਤਰਨ ਤਾਰਨ ਦੇ ਚੋਣ ਹੋ ਰਹੇ ਨੇ ਕਿਹਾ ਜਾ ਰਿਹਾ ਇਹ ਫਲਾਣੇ ਫਲਾਣੇ ਦਾ ਸਾਂਝਾ ਉਮੀਦਵਾਰ ਆ ਜਦ ਕਿ ਲੋਗੋ ਕੀ ਹੋਣਾ ਚਾਹੀਦਾ ਗੈਂਗਸਟਰਾਂ ਤੇ ਅੱਤਵਾਦੀਆਂ ਦਾ ਸਾਂਝਾ ਉਮੀਦਵਾਰ ਮਨਦੀਪ ਮਨ ਜਿਹੜਾ ਵੀ ਹੈਗਾ ਮਨਦੀਪ ਜੋ ਵੀ ਨਾਮ ਇਹਦਾ ਗੈਂਗਸਟਰਾਂ ਤੇ ਅੱਤਵਾਦੀਆਂ ਦਾ ਸਾਂਝਾ ਉਮੀਦਵਾਰ ਇਹ ਉਹ ਲੋਗ ਨੇ ਜਿਹੜੇ ਸਟੇਟ ਵਿੱਚ ਰਹਿ ਕੇ ਸਟੇਟ ਦੇ ਖਿਲਾਫ ਬੋਲਦੇ ਨੇ ਇਕਬਾਸਸ ਸਦੀਰ ਸੂਰੀ ਦਾ ਕਤਲ ਦੂਜੇ ਪਾਸੇ ਜੇਲ੍ਹ ਦੇ ਵਿੱਚ ਸਾਤਕਾਂ ਪੁਲਿਸ ਇੰਸਪੈਕਟਰ ਸੁਭਾ ਸਿੰਘ ਦਾ ਕਤਲ ਸੁਭਾ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ ਚਲੋ ਜਿਹੜੀ ਉਹਨੇ ਅਦਾਲਤ ਦੇ ਵਿੱਚ ਸਜ਼ਾ ਮਿਲੀ ਉਹਦੀ ਅਪੀਲ ਕੀਤੀ ਸੀ ਦਾ ਜੇ ਸਾਨੂੰ ਸਾਡਾ ਦੇਸ਼ ਜਿਹੜਾ ਹੈ ਸੰਵਿਧਾਨਿਕ ਦੇਸ਼ ਹੈ ਅਦਾਲਤ ਨੇ ਜੋ ਸਜ਼ਾ ਕੀਤੀ ਉਹ ਪੁਗਤ ਰਿਆ ਸੀ ਸ਼ਾਇਦ ਉਸਨੇ ਉਸਲੀ ਨੂੰ ਪੁਨੀ ਅਦਾਲਤਾਂ 'ਚ ਅਪੀਲ ਵੀ ਪਾਈ ਸੀ ਪਰਦਾ ਮਤਲਬ ਇਹ ਨਹੀਂ ਕਿ ਉਹਨੂੰ ਕੋਈ ਬੰਦਾ ਜਾ ਕੇ ਮਾਰ ਦੇਗਾ ਇਹ ਤਾਲੀਵਾਨ ਥੋੜੀ ਐ ਜਿਹਦੀ ਤੁਹਾਨੂੰ ਚੱਲ ਗੱਲ ਪਸੰਦ ਨਹੀਂ ਇਹਨੂੰ ਮਾਰ ਦੋ ਜਿਹਦੀ ਸ਼ਕਲ ਪਸੰਦ ਨਹੀਂ ਉਹਨੂੰ ਮਾਰ ਦੋ ਇਹ ਦਰਿੰਦੇ ਅੱਤਵਾਦੀ ਸਿਰਫ ਔਰ ਸਿਰਫ ਸਿਰਫ ਔਰ ਸਿਰਫ ਨਫ਼ਰਤ ਦੀ ਗੱਲ ਕਰਦੇ ਆ ਮੈਂ ਕਹਿਣ ਚ ਗੁਰੇਜ਼ ਨਹੀਂ ਕਰਾਂਗਾ ਇਹ ਉਹੀ ਲੋਕ ਨੇ ਜਿਹੜੇ ਅਮਰੀਕਾ 'ਚ ਪੱਕੇ ਹੋਣ ਲਈ ਦਾਵਾ ਕਰ ਦਿੰਦੇ ਕਿ ਅਸੀਂ ਤਾਂ ਗਏ ਆ ਜੀ ਸਾਨੂੰ ਪੱਕਾ ਕਰ ਦੋ ਉੱਥੇ ਵੱਡੀਆਂ-ਵੱਡੀਆਂ ਰੈਲੀਆਂ ਤੇ ਜਿਹੜੀਆਂ ਖਾਲਿਸਤਾਨ ਦੀਆਂ ਰੈਲੀਆਂ ਹੁੰਦੀਆਂ ਉਹਦੇ ਵਿੱਚ ਖਾਲਿਸਤਾਨੀ ਬਣ ਕੇ ਇਸ ਕਰਕੇ ਜਾਂਦੇ ਕਿ ਇਹਨਾਂ ਦੀ ਪ੍ਰੋਫਾਈਲ ਪੱਕੀ ਹੋ ਜੇ ਕਿ ਅਸੀਂ ਤਾਂ ਪੱਕੇ ਖਾਲਿਸਤਾਨੀ ਆ ਸਾਨੂੰ ਦੇਸ਼ ਵਿੱਚ ਭਾਰਤ ਵਿੱਚ ਸੇਫ ਨਹੀਂ ਆ ਤੁਹਾਨੂੰ ਪੱਕਾ ਕਰ ਦੋ ਪੱਕੇ ਹੋਣ ਲਈ ਆਪਸ ਵਿੱਚ ਵਿਆਹ ਕਰਾ ਲੈਂਦੇ ਤੁਹਾਨੂੰ ਸਭ ਨੂੰ ਪਤਾ ਹੈ ਆਪਣੀਆਂ ਰਿਸ਼ਤੇਦਾਰੀਆਂ ਤੱਕ ਜਿਵੇਂ ਵਿਆਹ ਕਰਾ ਲੈਂਦੇ ਆ ਜੁਰਬੰਤ ਪੰ ਸਿੰਘ ਪੰਨੂ ਹੋ ਗਿਆ ਚਾਹ ਗੋਲਦੀ ਬਰਾੜ ਹੋ ਗਿਆ ਰਵਿੰਦਰ ਸਿੰਘ ਰਿੰਦਾ ਹੋ ਗਿਆ ਇਹ ਸਿਰਫ ਔਰ ਸਿਰਫ ਨਫ਼ਰਤ ਦੀ ਰਾਜਨੀਤੀ ਕਰਦੇ ਨੇ आईएसआई ਦੇ ਟੁਕੜਿਆਂ ਦੇ ਪੰਨ ਵਾਲੇ ਬੰਦੇ ਨੇ ਅੱਜ ਦੀ ਘਟਨਾ ਲਗਾ ਲੋ ਪਵਿੱਤਰ ਗੁਰੂ ਧਾਮ ਜਿਹੜੇ ਪਾਕਿਸਤਾਨ ਚ ਸਥਿਤ ਨੇ ਉੱਥੇ ਨਤਮਸਤਕ ਹੋਣ ਇੱਕ ਜੱਥਾ ਗਿਆ ਸੀ ਉਸ ਜੱਥੇ ਦੇ ਵਿੱਚ ਜਿਸ ਸਿੱਖ ਭਰਾ ਸੀ ਸਾਡੇ ਹਿੰਦੂ ਭਰਾ ਵੀ ਨਾਲ ਸੀ ਉਹਨਾਂ ਨੂੰ ਬੇਇੱਜ਼ਤੀ ਕਰਕੇ ਪਾਕਿਸਤਾਨ ਦੇ ਜਿਹੜੇ ਇਮੀਗ੍ਰੇਸ਼ਨ ਅਫਸਰ ਨੇ ਉਹਨਾਂ ਨੇ ਵਾਪਸੀ ਭੇਜ ਦਿੱਤਾ ਇਹ ਲੋ ਇਹ ਲੋਕ ਸਾਡੇ ਧਰਮ ਦੇ ਵਿੱਚ ਵੀ ਇਨਵੋਲਵ ਹੋਣਗੇ ਉਹਨਾਂ ਨੂੰ ਜਲੀਲ ਕੀਤਾ ਗਿਆ ਕਿ ਤੁਸੀਂ ਆਪਣੇ ਮੰਦਿਰਾਂ 'ਚ ਜਾਓ ਜਦ ਕਿ ਜਿਹੜਾ ਹਿੰਦੁਸਤਾਨ 'ਚ ਹਿੰਦੂ ਬਸਦਾ ਹੈ ਉਹਦੇ ਮਨ 'ਚ ਜਿੰਨੀ ਆਸਤਾ ਸ਼੍ਰੀ ਮਦ ਭਗਵਤ ਗੀਤਾ ਦੀ ਹੈ ਉੰਨੀ ਪਵਿੱਤਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੈ ਜੇ ਮੈਂ ਆਪਣੀ ਗੱਲ ਕਰਾਂ ਖੁਸ਼ਮਿਰਤ ਲਾਢੀ ਦੀ ਗੱਲ ਕਰਾਂ ਲਖਵੀਰ ਬਰਵੇ ਦੀ ਗੱਲ ਕਰਾਂ ਪੰਡਿਤ ਰੰਜਨ ਸ਼ਾਸਤਰੀ ਦੀ ਗੱਲ ਕਰਾਂ ਪ੍ਰਵੀਨ ਦੀ ਗੱਲ ਕਰਾਂ ਜਿੰਨਾ ਸਤਕਾਰ ਸਾਡੇ ਮਨਚ ਮਾਤਾ ਨਹਿੜਾ ਦੇਵੀ ਮਾਤਾ ਚਿੰਤਪurni ਦਾ ਹੈ ਉਹਨਾਂ ਹੀ ਪਵਿੱਤਰ ਸ੍ਰੀ ਦਰਬਾਰ ਸਾਹਿਬ ਦਾ ਹੈ ਪਵਿੱਤਰ ਸ੍ਰੀ ਜੰਮਦਮਾ ਸਾਹਿਬ ਦਾ ਪਵਿੱਤਰ ਸ੍ਰੀ ਕੇਸਗੜ੍ਹ ਸਾਹਿਬ ਦਾ ਹਿੰਦੂ ਸਿੱਖਾਂ ਦਾ ਮਾਸ ਨੋ ਦਾ ਰਿਸ਼ਤਾ ਹੈ ਉਹਨੂੰ ਕੋਈ ਖਰਾਬ ਨਹੀਂ ਕਰ ਸਕਦਾ ਪਰ ਇਹ ਲੋਕ ਕਿਸੇ ਨਾ ਕਿਸੇ ਕੀ ਮੱਧ ਸਾਨੂੰ ਹਿੰਦੂ ਸਿੱਖਾਂ ਨੂੰ ਲੜਾਉਣ ਦੀਆਂ ਗੱਲਾਂ ਕਰਦੇ ਕਿਉਂਕਿ ਭਾਰਤ ਦਾ ਦੇਸ਼ ਦਾ ਤਾਜ ਪੰਜਾਬ ਹੈ ਉਹ ਪੰਜਾਬ ਭਾਰਤ ਨੂੰ ਜੇ ਨੁਕਸਾਨ ਕਰਨਾ ਹੈ ਤਾਂ ਪਾਕ ਪੰਜਾਬ ਨੂੰ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਚਾਹੇ ਉਹ ਨਕਲੀ ਨੋਟਾਂ ਦੀਆਂ ਖੇਪਾਂ ਵੇਚ ਕੇ ਚਾਹੇ ਨਸ਼ੇ ਦੀਆਂ ਖੇਪਾਂ ਵੇਚ ਕੇ ਚਾਹੇ ਗੋਲਡੀ ਬਰਾੜ ਅਤੇ ਹਰਵਿੰਦਰ ਵਿੰਦੇ ਵਰਗੇ ਜਿਹੜੇ ਆਈਐਸਆਈ ਦੇ ਟੁਕੜਿਆਂ ਦੇ ਪੜਨ ਵਾਲੇ ਆ ਤੇ ਜਿਹੜੇ ਕੁਛ ਇੱਕ ਭੜਕੇ ਹੋਏ ਨੌਜਵਾਨ ਜਿਹੜੇ ਕਿ ਆਈਐਸ ਏਜੰਟ ਜੈਂਟਾ ਦੀਆਂ ਗੱਲਾਂ ਚ ਆ ਜਾਂਦੇ ਨੇ ਕੋਈ ਵੀ ਭੁੱਲ ਜਾਂਦੇ ਨੇ ਕਿ ਫਰੋਤੀਆਂ ਕਿਤੋਂ ਮੰਗਰਿਆ ਗੋਲੀਆਂ ਕਿਤੋਂ ਚਲਾ ਰਿਹਾ ਇਹ ਆਈਐਸਆਈਆ ਮਿੱਤਰੋ ਇਹਨਾਂ ਨੇ ਸਾਡੇ ਦੇਸ਼ ਦਾ ਨੁਕਸਾਨ ਕਰਨ ਲਈ ਸਾਡੇ ਪੰਜਾਬ ਦਾ ਨੁਕਸਾਨ ਕਰਨਾ ਥਾਣਿਆ ਹੋਇਆ ਪਰ ਪੰਜਾਬੀ ਬੜੇ ਸੂਰਮੇ ਨੇ ਬੜੇ ਸਮਝਦਾਰ ਨੇ ਬੜੇ ਹੀ ਸ਼ੂਰਬੀਰ ਨੇ ਹਮੇਸ਼ਾ ਹਮੇਸ਼ਾ ਜਿਹੜਾ ਪੰਜਾਬ ਵੱਲ ਚੜ ਕੇ ਆਇਆ ਉਹਨੂੰ ਉਲਟਾ ਜਵਾਬ ਦਿੱਤਾ ਗਿਆ ਮਾਦਰਸੇ ਗੱਲ ਕਰੀ ਤਾਂ ਸਾਡੀ ਪੰਜਾਬੀ ਗੱਭਰੂ ਸਭ ਤੋਂ ਅੱਗੇ ਬਾਰਡਰ ਤੇ ਨੇ ਆਰਮੀ ਦੇ ਵਿੱਚ ਸੀਆਰਪੀਫ ਦੇ ਵਿੱਚ ਆਈ ਡੀ ਬੀ ਪੀ ਦੇ ਵਿੱਚ ਜਿੱਥੇ ਦੇਖੋ ਪੰਜਾਬੀ ਬੰਦਾ ਦਲੇਰ ਹੁੰਦੇ ਆ ਪੰਜਾਬੀ ਪਰ ਆ ਜਿਹੜੇ ਕੁਛ ਨਪੁੰਸ ਘਟਨਾ ਕਰਨ ਦੀ ਕੋਸ਼ਿਸ਼ ਕਰਦੇ ਆ ਅੱਜਵੇਂ ਸੂਰੀ ਸਾਹਿਬ ਨੂੰ ਸ਼ਹੀਦ ਕੀਤਾ ਕੀ ਕਸੂਰ ਸੀ ਸੂਰੀ ਸਾਹਿਬ ਦਾ ਜਿਹੜੀਆਂ ਗੱਲਾਂ ਕਰਦੇ ਨੇ ਕਿ ਸੂਰੀ ਸਾਹਿਬ ਨੇ 2% 2% 2% ਸੂਰੀ ਜੀ ਨੇ ਸਿੱਖਾਂ ਨੂੰ 2% ਨਹੀਂ ਕਿਹਾ ਉਹਨਾਂ ਨੇ ਕਿਹਾ ਸੀ ਕਿ 2% ਬੰਦੇ ਖਾਲਿਸਤਾਨ ਦੀ ਗੱਲ ਕਰਦੇ ਉਹਨਾਂ ਨੂੰ ਨਿਪਟਰਾਂਗੇ ਸਿੱਖ ਸਾਡੇ ਭਰਾ ਨੇ ਸਿੱਖਾਂ ਨੂੰ ਮਾਰਾ ਥੁੜੀ ਬੋਲਿਆ ਪਰ ਜਿਹੜਾ ਕੁਝ ਲੋਕ ਮੀਡੀਆ ਦੇ ਤਸਾਕਤ ਜਿਹੜੇ ਕਿ ਇਹਨਾਂ ਦੀ ਮੀਡੀਆ ਆ ਤੋੜ ਮਤੋੜ ਕੇ ਇਹਨਾਂ ਨੇ ਸਾਡੀ ਇਹਨਾਂ ਦੀਆਂ ਗੱਲਾਂ ਨੂੰ ਪੇਸ਼ ਕੀਤਾ ਮਨ ਲਨੇ ਸੂਰੀ ਸਾਹਿਬ ਦੀਆਂ ਕੁਝ ਗੱਲਾਂ ਪਸੰਦ ਨਹੀਂ ਸੀ ਤਾਂ ਮੁਕਦਮੇਦਾਰ ਜੋ ਜੇਲ੍ਹ ਘਟ ਰਿਆ ਸੀ ਉਹ ਬੰਦਾ ਆ ਥੋੜੀ ਹੈਗੀ ਇੱਕ ਬੰਦੇ ਤੁਸੀਂ ਮਾਰ ਦੋਗੇ ਅੱਜ ਤੁਸੀਂ ਇੱਕ ਸੂਰੀ ਮਾਰਿਆ ਹਜ਼ਾਰਾਂ ਸੂਰੀ ਖੜੇ ਨੇ ਇੱਕ ਨਿਸ਼ਾਨਤ ਮਾਰੋਗੇ ਹਜ਼ਾਰਾਂ ਨਿਸ਼ਾਨਤ ਖਰੇ ਆ ਐਸਾ ਕੋਈ ਦਿਨ ਨਹੀਂ ਹੁੰਦਾ ਜਿਸਨ ਧਮਕੀਆਂ ਨਾਣ ਜਿਸ ਨੇ ਗੋਲਦੀ ਬਰਾੜ ਵਰਗੇ ਹਜੇ ਜਿਹੜੇ ਗੈਂਗਸਟਰ ਤਰੇ ਫਿਰਦੇ ਆ ਆ ਜੱਗੂ ਭਗਵਾਨਪੁਰਿਆ ਲਾ ਲਓ ਕਿਹੜੇ ਮਰਜੀ ਲੈ ਲਓ ਮੈਨੂੰ ਬਹੁਤ ਹਾਸਾ ਆਇਆ ਜੱਗੂ ਭਗਵਾਨਪੁਰਿਆ ਨੂੰ ਜਦੋਂ ਇੱਧਰ ਤਰੀਕ ਤੇ ਲੈ ਕੇ ਆਏ ਹੋ ਪਚਾਲੇ ਪੁਲਿਸ ਪੰਜਾਬ ਪੁਲਿਸ ਲੈ ਕੇ ਆਈ ਆ ਤੇ ਅਦਾਲਤ ਵਿੱਚ ਅਰਜੀ ਕੀ ਲਗਾ ਰਿਆ ਕਿ ਜੱਜ ਸਾਹਿਬ ਮੈਨੂੰ ਹੱਥ ਕੜੀਆਂ ਬੇੜੀਆਂ ਤੇ ਰੱਖਿਓ ਮੈਨੂੰ ਮਾਰ ਦੇਣਗੇ ਮਰ ਆਪਣੀ ਮੌਤ ਦਾ ਇਨਾ ਡਰ ਹੈ ਇਨਾ ਵੱਡੇਆ ਗੈਂਗਸਟਰਾਂ ਨੂੰ ਮੈਂ ਤਾਂ ਕਹਿੰਦਾ ਜੇ ਕਿਸੇ ਕੋਲੇ ਫਰੋਤੀਆਂ ਲੈਣ ਆਂਦੇ ਆ ਇਹਨਾਂ ਨੂੰ ਗੋਲੀ ਡੰਡੇ ਨਾਲ ਜਵਾਬ ਨਾ ਦੇਉਂਦੀ ਔਰ ਫੜ ਕੇ ਚਪਲਾ ਮਾਰੋ ਇਹਨਾਂ ਦੇ ਇਹ ਚਪਲਾ ਦੇ ਮਰੀਜ਼ ਨੇ ਉੱਥੇ ਜਾ ਕੇ ਕਹਿ ਰਹੇ ਜੀ ਮੈਨੂੰ ਮਾਰ ਨਾ ਦੇਵੇ ਲੋਰ ਸੁਸ਼ਰੋਈ ਕਹਿੰਦਾ ਮੈਨੂੰ ਮਾਰ ਦੇਣਗੇ ਜੀ ਵੀ ਆਪਣੀ ਮੌਤ ਦਾ ਇਹਨਾਂ ਨੂੰ ਇੰਨਾ ਡਰ ਲੱਗਦਾ ਆ ਤੇ ਦੂਜੇ ਲੋਕਾਂ ਨੂੰ ਜਵਾਕਾਂ ਦੇ ਹੱਥ ਹਥਿਆਰ ਫੜਾ ਕੇ ਤੁਸੀਂ ਕਿਸੇ ਨੂੰ ਮਰਵਾ ਰਹੇ ਹੋ ਜਿਹੜਾ ਤੁਹਾਨੂੰ ਫਰੋਤੀ ਨਹੀਂ ਦਿੰਦਾ ਉਹਨੂੰ ਤੁਸੀਂ ਮਰਵਾ ਰਹੇ ਹੋ ਆਪ ਤੁਸੀਂ ਜੇਲ੍ਹਾਂ 'ਚ ਬੈਠ ਕੇ ਸੇਮ ਸਾਈਡ ਗੇਮ ਖੇਡ ਰਹੇ ਹੋ ਮੇਰੀ ਕੇਂਦਰ ਸਰਕਾਰ ਨੂੰ ਅਪੀਲ ਹੈ ਕਿ ਇਹਨੂੰ ਪੰਜਾਬ ਪੁਲਿਸ ਦੇ ਹਵਾਲੇ ਕੀਤਾ ਜਾਵੇ ਪੰਜਾਬ ਦੀ ਜੇਲ੍ਹ ਚ ਭੇਜਿਆ ਜਾਵੇ ਇਹਦਾ ਇਲਾਜ ਪੰਜਾਬ ਪੁਲਿਸ ਆਪਣੇ ਆਪ ਕਰ ਦੇਗੀ ਬੜਾ ਤਰਿਆ ਫਰਦਾ ਹੈ ਚਾਹੇ ਗੋਲਦੀ ਬਰਾੜਾ ਚਾਹੇ ਲਾਰਸ ਬਿਸ਼ਨੋਈਆ ਚਾਹੇ ਜੱਗੂ ਭਗਵਾਨਪੁਰੀਆ ਚਾਹੇ ਜਿੰਨੇ ਵੀ ਹੈਗੇ ਆ ਇਹਨਾਂ ਸਿਰਫ ਔਰ ਸਿਰਫ ਜੁੱਤੀਆਂ ਦੀ ਕਸਰ ਆ ਪਿੱਛੇ ਇੱਕ ਗੈਂਗਸਟਰ ਸਾਡੇ ਤੋਂ ਡੇਰਾ ਵਸੇ ਏਰੀਆ ਦੇ ਵਿੱਚ ਜਿਹੜੇ ਸਬ ਡਿਵੀਜ਼ਨ ਦਾ ਡੀਐਸਪੀ ਸਾਹਿਬ ਨੇ ਬਿਕਰਮ ਰਾੜਾ ਸਾਹਿਬ ਸਭ ਨੂੰ ਬਤਾ ਪੰਜਾਬ ਦੇ ਵਿੱਚ ਉਹਨਾਂ ਟੌਪ ਦਾ ਅਫਸਰ ਕੋਈ ਨਹੀਂ ਹੋਏਗਾ ਉਹਨਾਂ ਨੂੰ ਫੋਨ ਤੇ ਧਮਗਾ ਰਿਆ ਜਦ ਕਿ ਉਹਨੂੰ ਪਤਾ ਨਹੀਂ ਕਿ ਵਿੱਕੀ ਗੌਂਡਰ ਅੰਕਿਤ ਭਾਦੂ ਦਾਸ ਸ਼ੁਰਵੀ ਰੋਦੇ ਨੇ ਕੀ ਹਾਲ ਕੀਤਾ ਪਰ ਉਹਨਾਂ ਨੇ ਬੜੀ ਹਲੀਮੀ ਨਾਲ ਬੜੀ ਸਾਲੀਨਤਾ ਨਾਲ ਹਰ ਗੱਲ ਦਾ ਜਵਾਬ ਦਿੱਤਾ ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਿੰਨੇ ਤੁਰੇ ਫਿਰਦੇ ਗੈਂਗਸਟਰਾਂ ਨੂੰ ਬੇਨਤੀ ਆ ਹੱਥ ਜੋੜ ਕੇ ਬੇਨਤੀ ਆ ਕਿ ਸਰੈਂਡਰ ਕਰ ਦਿਓ ਕਾਨੂੰਨੀ ਲੜਾਈ ਲੜੋ ਸ਼ਹਿਦ ਹੀ ਬਚ ਜਾਓਗੇ ਜੇ ਜੇਲ੍ਹ 'ਚ ਵੀ ਆਉਂਗੇ ਤੁਹਾਡੀ ਭੈਣ ਤੁਹਾਡੇ ਗੁਟਰੇ ਰਖੜੀ ਬੰਨ ਪਾਏਗੀ ਤੁਹਾਡੀ ਮਾਂ ਤੁਹਾਨੂੰ ਮਿਲ ਪਾਏਗੀ ਨਹੀਂ ਤਾਂ ਤੁਹਾਡਾ ਅੰਤ ਵੀ ਜਿਹੜਾ ਇੱਕ ਇੱਕ ਦਿਨ ਅੰਕੇ ਤੋਂ ਬਾਅਦ ਦੂ ਗੋਲਟੀ ਵਿਰਾਟ ਦਵਿੰਦਰ ਬਵੀ ਹੈ ਵਰਗਾ ਹੋਣਾ ਤੇ ਜਿਹੜਾ ਤੁਸੀਂ ਸਾਡੇ ਸ਼ਿਵਸਰਾ ਹਿੰਦ ਦੇ ਉੱਤੇ ਜਾ ਰਹੇ ਹੋ ਤੁਮਕਾਉਨੇ ਹੋ ਥੱਟ ਦੰਨੇ ਹੋ ਇਹਨਾਂ ਦਾ ਸਾਨੂੰ ਕੋਈ ਫਰਕ ਨਹੀਂ ਪੈਣ ਵਾਲਾ ਅਸੀਂ ਦੇਸ਼ ਦੀ ਏਕਤਾ ਨੂੰ ਅਖੰਡਤਾ ਨੂੰ ਜਿਹੜੇ ਬੰਦੇ ਤੋੜਨ ਦੀ ਕੋਸ਼ਿਸ਼ ਕਰਨਗੇ ਉਹਨਾਂ ਦੇ ਖਿਲਾਫ ਸਾਡੀ ਹਮਾਜ ਹਮੇਸ਼ਾ ਬੰਦ ਹੈ ਤੇ ਬੰਦ ਰਹੇਗੀ